ਅਗਲਾ ਵੇਖਿੰਦਾ ਮੁਲਾਜ਼ਮ ਹੋ ਕੇ ਵੀ ਰੱਖੀ ਬੈਠਾ, ਬਹੁਤ ਚੰਗਾ ਕੰਮ ਹੈ।
ਹੂੰ
ਇਹਦੇ ਵਿੱਚ ਸੌ ਚੋਂ ਬੰਦੇ ਬਈ ਨੱਬੇ ਫੇਲ ਹੋ ਰਹੇ ਆ ਇਸ ਟਾਈਮ। ਉਹਨੂੰ ਨਾ ਉਮਰ ਦਾ ਪਤਾ ਹੁੰਦਾ, ਨਾ ਨਸਲ ਦਾ ਪਤਾ ਹੁੰਦਾ, ਨਾ ਰੇਟ ਦਾ ਪਤਾ ਹੁੰਦਾ।
ਹੂੰ
ਪਹਿਲਾਂ ਤਾਂ ਉਹਦੀ ਰੇਟ 'ਚ ਲੁੱਟ ਹੁੰਦੀ ਹੈ ਬਈ। ਤੂੰ ਨੌਕਰਾਂ ਤੋਂ ਕੰਮ ਕਰਾਉਣਾ ਕਿ ਆਪ ਕਰਨਾ, ਬਾਹਰ ਚਾਰਨਾ ਕਿ ਤੂੰ ਸਟਾਲ ਫੀਡਿੰਗ ਤੇ, ਜਿਵੇਂ ਆਹ ਸਟਾਲ ਫੀਡ ਹੈ, ਇੱਕ ਗਰੇਜਿੰਗ ਹੁੰਦੀ ਜਿਵੇਂ ਆਪਣੇ ਪੁਰਾਣੇ ਬੰਦੇ ਚਾਰਦੇ ਸੀ। ਟ੍ਰੇਨਿੰਗ ਬਹੁਤ ਜ਼ਰੂਰੀ ਹੈ ਬਈ, ਕਿੱਥੋਂ ਵੀ ਲੈ ਲਓ। ਰੇਟ ਇਹਦੀ ਉਮਰ ਨਾਲ ਬਣਦਾ, ਇਹਦੀ ਕੁਆਲਿਟੀ ਨਾਲ, ਇਹਦੇ ਸੋਹਣੇਪਣ ਨਾਲ ਬਣਦਾ, ਇਹਦੀ ਕੋਈ ਐਡੇ ਵੱਡੇ, ਕਿਉਂਕਿ ਬਈ ਸ਼ੈੱਡਾਂ ਨੇ ਆਪਾਂ ਨੂੰ ਇਨਕਮ ਨਹੀਂ ਦੇਣੀ, ਇੱਟਾਂ ਨੇ ਇਨਕਮ ਨਹੀਂ ਦੇਣੀ, ਆਪਾਂ ਨੂੰ ਬੱਕਰੀਆਂ ਨੇ ਦੇਣੀ ਆ। ਜਾਨਵਰ ਚੰਗਾ ਪਾਓ, ਜਿੱਥੇ ਪੰਜ ਪਾਉਣੇ ਇੱਕ ਪਾ ਲਓ, ਪੂਰਾ ਚੰਗਾ ਜਾਨਵਰ ਪਾਓ। ਲਿਆਵਾਂਗੇ ਵਾਇਰਸ ਲਿਆਵਾਂਗੇ, ਉਹ ਆਪਾਂ ਆਪ ਲਿਆਵਾਂਗੇ farm 'ਚ, ਇਹਨੂੰ ਵੱਧ ਘੱਟ ਖਵਾ ਕੇ ਆਪਾਂ ਬਿਮਾਰ ਕਰਾਂਗੇ। ਨਹੀਂ ਬੱਕਰੀ ਬਈ ਸਾਰੀ ਉਮਰ ਬਿਮਾਰ।
Punjabi ਬੰਦੇ ਜਿਹੜਾ ਕੰਮ ਕਰਦੇ ਆ ਹਨਾ, ਫੇਲ ਕਰਦੇ ਆ, ਜਿਵੇਂ ਮੱਕੀ ਮਗਰ ਪਏ ਤਾਂ ਮੱਕੀ ਵਾਲਾ ਜਿੰਨਾ ਚਿਰ ਨਹੀਂ ਹਨਾ ਨਿਬੜਿਆ, ਬੱਕਰੀਆਂ ਮਗਰ ਪਏ ਜਾਂ ਤਾਂ ਪਪੂਲਰਾਂ ਮਗਰ ਪਏ, ਸਪੈਦਾਂ ਮਗਰ ਪਏ, ਉਹ ਤੋਂ ਪਹਿਲਾਂ ਫਿਰ ਬਾਹਰ ਜਾਣ ਵਾਲੇ ਮਗਰ।
ਫਿਰ ਖਰਚਾ ਹੀ ਛੇ ਮਹੀਨਿਆਂ ਤੋਂ ਕੱਢਣ ਲੱਗ ਜਾਣਗੀਆਂ ਆਪਦੀਆਂ, ਤੁਹਾਡੀ ਜੇਬ 'ਚੋਂ ਨਹੀਂ ਪੈਸੇ ਲਵਾਉਣਗੇ, ਪਰ ਤੁਹਾਨੂੰ ਸੈਟਿੰਗ ਕਰਨੀ ਆਉਣੀ ਚਾਹੀਦੀ ਹੈ।
ਹੂੰ
ਚੱਲ ਮੈਂ ਨਹੀਂ ਕਹਿੰਦਾ ਨੌਜਵਾਨਾਂ ਨੂੰ ਲੋੜ ਆ, ਹੁਣ ਜਦੋਂ ਉਮਰ ਹੈਗੀ ਆ ਕੰਮ ਕਰ ਸਕਦੇ, ਪੈਸੇ ਹੈ ਨਹੀਂ, ਲੋਨ ਲਓ, ਪਰ ਉਹਨੂੰ ਸਹੀ ਵਰਤੋ। ਅਸੀਂ ਉਹ ਚੀਜ਼ ਹੀ ਆਪਣੇ ਫਾਰਮਰਾਂ ਨੂੰ ਦੱਸਦੇ ਹਾਂ, ਜੇ ਇੱਥੋਂ ਬਈ ਆਹ ਪੰਜ ਚੀਜ਼ਾਂ ਕਰੋਗੇ, ਛੇ ਚੀਜ਼ਾਂ ਕਰੋਗੇ ਸਾਡੀਆਂ ਦੱਸੀਆਂ, ਤੁਸੀਂ ਕਾਮਯਾਬ ਹੈ। ਇੱਕ ਘਾਟਾ ਵੀ ਦੱਸਦੇ ਹਾਂ ਤੇ ਵਾਧਾ ਵੀ ਦੱਸਦੇ ਹਾਂ, ਉਹ ਅਗਲੇ ਦੀ ਮਰਜ਼ੀ ਹੈ ਵੀ ਲੈਣਾ ਕਿ ਨਹੀਂ। ਦੁਨੀਆ ਦੀ ਸਭ ਤੋਂ ਵੱਡੀ ਬੱਕਰੀ ਆਪਣੇ Punjab ਦੀ।
ਬੀਟਲ।
ਹਾਂ, ਇਹ ਆਪਾਂ ਨੂੰ ਮੰਨ ਲਓ ਮਾਣ ਮਹਿਸੂਸ ਵਾਲੀ ਗੱਲ ਆ ਆਪਣੇ Punjab ਦੇ ਲਈ। Punjab ਦੀ ਮਿੱਟੀ 'ਚ ਇੰਨੀ ਸ਼ਕਤੀ ਆ ਵੀ ਬੱਕਰੀ ਇੰਨਾ ਦੁੱਧ ਦਿੰਦੀ ਆ, ਇੰਨਾ ਕੱਦ ਕਾਠ। ਇਹ ਨੰਬਰ ਹੈਗਾ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ। ਮੰਨਦੇ ਨਹੀਂ ਬੱਕਰੀਆਂ ਲਾ ਦਿਓ, ਬੱਕਰੀਆਂ ਵਾਲਾ ਕਹਿਣਗੇ, ਠੀਕ ਹੈ, ਭੇਡਾਂ ਵਾਲਾ ਕਹਿਣਗੇ।
ਹੂੰ
ਸਾਰਿਆਂ ਨਾਲੋਂ ਵੱਧ ਇਨਕਮ ਆ ਬਈ ਭੇਡਾਂ ਦੇ ਵਿੱਚ ਰਹਿਣਾ ਇਹਦਾ। ਐਂ ਨਹੀਂ ਗਾ ਵੀ ਕੜਕਨਾਥ ਆਏ ਜਾਂ ਸਫੈਦੇ ਪਪੂਲਰ ਉਹ ਆ ਕੇ ਫੇਲ ਹੋ ਗਿਆ, ਹੋਰ ਕੰਮ ਚੱਲ ਪਿਆ। ਇਹ ਜਿਹੜਾ ਬੰਦਾ।
ਹਰ ਕੋਈ ਕਹਿੰਦਾ ਕਿ ਮੈਨੂੰ ਸਰਕਾਰੀ ਨੌਕਰੀ ਮਿਲ ਜੇ ਤਾਂ ਮੇਰੀ ਜ਼ਿੰਦਗੀ ਸੈੱਟ ਹੋ ਜਾਣੀ ਹੈ ਹਨਾ, ਪਰ ਫਿਲਹਾਲ ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹੇ ਆਪਾਂ ਕਹੇ ਯੂਟਿਊਬਰ ਨਾਲ ਮਿਲਾ ਰਹੇ ਹਾਂ ਜਿਹਦਾ ਨਾਂ ਹੈਗਾ ਬਰਾੜ ਬਠਿੰਡਾ, ਤੇ ਖੁਦ ਸਰਕਾਰੀ ਜੌਬ ਵੀ ਕਰਦਾ, ਉਹ ਤੋਂ ਬਿਨਾਂ ਉਹ ਸੋਸ਼ਲ ਮੀਡੀਆ ਸਟਾਰ ਵੀ, ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਬੱਕਰੀ ਪਾਲਣ ਦਾ ਧੰਦਾ ਵੀ ਕਰਦਾ, ਲੋਕਾਂ ਨੂੰ ਸਿਖਾਉਂਦਾ ਵੀ ਹੈ ਤੇ ਕਾਫੀ ਕੁਝ ਹੈ ਹਨਾ। ਬਰਾੜ ਸਾਹਿਬ, ਮੈਨੂੰ ਦੱਸੋ ਵੀ ਜਿਹੜਾ ਤੁਸੀਂ ਮੰਨ ਲਓ ਇੱਥੇ ਟ੍ਰੇਨਿੰਗ ਵੀ ਕਰਾਉਂਦੇ ਹੋ ਤੇ ਬੱਕਰੀਆਂ ਰੱਖਦੇ ਵੀ ਹੋ ਨਾ, ਤੇ ਕੀ ਬਿਨਾਂ ਟ੍ਰੇਨਿੰਗ ਤੋਂ ਮੰਨ ਲਾ ਬੱਕਰੀਆਂ ਪਾਲੀਆਂ ਨਹੀਂ ਜਾ ਸਕਦੀਆਂ, ਤਾਂ ਕੀ ਹੁੰਦਾ ਸਿਸਟਮ?
ਹਾਂਜੀ ਹਾਂਜੀ। ਬੱਕਰੀ ਪਾਲਣ 'ਚ ਬਈ ਜਿਹੜੀ ਸੱਚਾਈ ਆ, ਹੁਣ ਆਪਣੀ ਵੀਡੀਓ ਵੇਖ ਕੇ ਬਹੁਤ ਬੱਕਰੀਆਂ ਰੱਖਣਗੇ, ਪਰ ਪੂਰੀ ਵੀਡੀਓ ਨਹੀਂ ਅਗਲਾ ਸੁਣਦਾ ਮੇਰੀ।
ਹੂੰ
ਅਗਲਾ ਐਂ ਵੇਖਿੰਦਾ ਮੁਲਾਜ਼ਮ ਹੋ ਕੇ ਵੀ ਰੱਖੀ ਬੈਠਾ, ਬਹੁਤ ਚੰਗਾ ਕੰਮ ਹੈ।
ਹੂੰ ਹੂੰ
ਇਹਦੇ ਵਿੱਚ ਸੌ ਚੋਂ ਬੰਦੇ ਬਈ ਨੱਬੇ ਫੇਲ ਹੋ ਰਹੇ ਆ ਇਸ ਟਾਈਮ।
ਹੂੰ
ਐਂ ਨਹੀਂ ਕਿ ਬਈ ਹਰੇਕ ਨੇ ਬੱਕਰੀ ਰੱਖ ਲਈ, ਉਹ ਪੈਸੇ ਬਈ ਖੱਟ ਲਊਗਾ।
ਕਮਾ ਲਓ।
ਮੈਨੂੰ ਹੋ ਗਏ ਸੱਤ ਅੱਠ ਸਾਲ ਇਹ ਕੰਮ 'ਚ ਬਈ, ਪੂਰਾ ਤਜਰਬਾ, ਨਾਲ ਮੇਰਾ ਵਪਾਰ ਆ, ਨਾਲ ਮੇਰੀ ਬਰੀਡਿੰਗ ਸੈਟਅਪ ਹੈ, ਬਹੁਤ ਕੁਛ ਹੈ, ਨਾਲ ਮੇਰੇ ਬਰੀਡਰ ਆ, ਕ੍ਰੋਸਿੰਗ ਕਰਦੇ ਆ, ਇਹਦੀ ਫੀਸ ਲੈਂਦੇ ਆ, ਬਹੁਤ ਕੁਛ ਦੇਖਣਾ ਪੈਂਦਾ।
ਹੂੰ
ਪਰ ਕੀ ਕਰਦਾ ਅਗਲਾ ਵੀਡੀਓ ਵੇਖਦਾ, ਚੱਕ ਕੇ ਮੰਡੀ ਤੋਂ ਬੱਕਰੀਆਂ ਲਿਆਉਂਦਾ। ਉਹਨੂੰ ਨਾ ਉਮਰ ਦਾ ਪਤਾ ਹੁੰਦਾ, ਨਾ ਨਸਲ ਦਾ ਪਤਾ ਹੁੰਦਾ, ਨਾ ਰੇਟ ਦਾ ਪਤਾ ਹੁੰਦਾ।
ਹੂੰ
ਪਹਿਲਾਂ ਤਾਂ ਉਹਦੀ ਰੇਟ 'ਚ ਲੁੱਟ ਹੁੰਦੀ ਹੈ ਬਈ, ਵੱਧ ਲਾਇਆ ਜਾਂਦਾ ਉਹਨੂੰ, ਫਿਰ ਬੱਕਰੀ ਫਾਲਟ ਦਿੱਤਾ, ਗਲਤ ਦਿੱਤੀ ਜਾਂਦੀ ਹੈ।
ਹੂੰ
ਉਹ ਸਾਲ ਸਾਲ ਅਗਲਾ ਇੱਕ ਉਹਨਾਂ ਨੂੰ ਐਂ ਨਹੀਂ ਪਤਾ ਵੀ ਬੱਕਰੀ ਦੀ ਇਨਕਮ ਕਿਵੇਂ ਲੈਣੀ ਹੈ, ਡੇਲੀ ਬੇਸ ਹੈ ਕਿ ਛੇ ਛਮਾਹੀ ਹੈ ਇਹਦੀ, ਜਿਵੇਂ ਫਸਲ ਹੈ, ਠੀਕ ਹੈ।
ਹੂੰ
ਅੱਧੇ ਇਹਨੂੰ ਮੱਝਾਂ ਗਾਂਆਂ ਨਾਲ ਰਲਾ ਲੈਂਦੇ ਤੇ ਮੁਰਗੀਆਂ ਨਾਲ ਰਲਾ ਲੈਂਦੇ, ਉਹ ਕੰਮ ਨਹੀਂ ਬਈ, ਇਹਦਾ ਜਮਾਂ ਅਲੱਗ ਹੈ। ਇਹਦਾ ਖਾਣ ਪੀਣ ਵੀ ਅਲੱਗ ਹੈ, ਇਹਦਾ ਰੱਖ ਰਖਾਅ ਵੀ। ਇਹਦਾ ਹੁਣ ਕਈ ਬੰਦਿਆਂ ਦੀ ਜੇਬ 'ਚ ਆਪਣੇ ਖਰਚਾ ਨਹੀਂ ਹੁੰਦਾ, ਬੱਕਰੀ ਕਿਰਾਂ ਲੈ ਲੈਂਦੇ ਆ।
ਇਹਨੇ ਬਈ ਛੇ ਮਹੀਨਿਆਂ ਨੂੰ ਸੂਣਾ, ਸੱਤ ਅੱਠ ਮਹੀਨਿਆਂ ਨੂੰ ਜਾ ਕੇ ਇਹਨੇ ਕਮਾਈ ਦੇਣੀ ਹੈ। ਜਿਹੜਾ ਹੁਣ ਆਪਾਂ ਕੋਈ ਮੱਝ ਗਾਂ ਦਾ ਦੁੱਧ ਆ, ਉਹ ਡੇਲੀ ਪਾਉਣੇ ਆ, ਉਹਦੀ ਡੇਲੀ ਆਪਾਂ ਨੂੰ ਆਪਾਂ ਫੜ ਸਕਦੇ ਹਾਂ ਦੁੱਧੀ ਤੋਂ ਹਨਾ, ਜਾਂ ਦਸੀ ਤੋਂ ਪੈਸੇ ਆ ਜਾਂਦੇ।
ਆਮਦਨ।
ਉਹ 'ਚ ਕੀ ਹੁੰਦਾ ਬੰਦੇ ਤੋਂ ਬਈ ਓਨਾ ਚਿਰ ਉਹ ਕੱਟੀ ਦਾ ਹੀ ਨਹੀਂਗਾ, ਉਹ ਛੇ ਮਹੀਨੇ ਵਹਿੰਦਾ ਯਾਰ, ਉਦੋਂ ਨੂੰ ਉਹਦਾ ਆਪਦਾ ਦਿਵਾਲਾ ਨਿਕਲ ਜਾਂਦਾ, ਉਹ ਫੇਲ ਹੋ ਜਾਂਦਾ। ਇਹਦੇ ਨਾਲ ਅਸੀਂ ਟ੍ਰੇਨਿੰਗ ਦੇ ਉਹ 'ਚ ਦੱਸਦੇ ਹਾਂ ਵੀ ਨਾਲ ਹੁਣ ਦੇਸੀ ਮੁਰਗੀਆਂ ਦਾ ਕਰਿਆ, ਇਹਦੇ ਨਾਲ ਕੀ ਆ, ਹੁਣ ਸਿਆਲ 'ਚ ਆਂਡੇ ਆਉਣ ਲੱਗ ਜਾਣਗੇ, ਪੰਜ ਛੇ ਸੌ ਰੁਪਇਆ ਮੈਨੂੰ ਡੇਲੀ ਦਾ ਬਣਨ ਲੱਗ ਜੂ ਆਂਡਿਆਂ 'ਚੋਂ।
ਹੂੰ ਹੂੰ
ਇਹ ਅਸੀਂ ਸੈਟਅਪ ਬਣਾ ਕੇ ਦਿੰਦੇ ਹਾਂ ਵੀ ਤੇਰਾ ਕੀ ਹੈ, ਤੇਰੇ ਘਰ ਦੇ ਸਾਥ ਦੇਣਗੇ ਨਹੀਂ ਦੇਣਗੇ, ਜਾਂ ਤੇਰੇ ਕੋਲ ਪੈਲੀ ਹੈਗੀ ਹੈ ਜਾਂ ਹੈ ਨਹੀਂ ਗੀ, ਜਾਂ ਤੂੰ ਨੌਕਰਾਂ ਤੋਂ ਕੰਮ ਕਰਾਉਣਾ ਕਿ ਆਪ ਕਰਨਾ, ਬਾਹਰ ਚਾਰਨਾ ਕਿ ਤੂੰ ਸਟਾਲ ਫੀਡਿੰਗ ਤੇ, ਜਿਵੇਂ ਆਹ ਸਟਾਲ ਫੀਡ ਹੈ, ਇੱਕ ਗਰੇਜਿੰਗ ਹੁੰਦੀ ਜਿਵੇਂ ਆਪਣੇ ਪੁਰਾਣੇ ਬੰਦੇ ਚਾਰਦੇ ਸੀ। ਟ੍ਰੇਨਿੰਗ ਬਹੁਤ ਜ਼ਰੂਰੀ ਹੈ ਬਈ, ਕਿੱਥੋਂ ਵੀ ਲੈ ਲਓ, ਸਿੱਖ ਕੇ ਕੰਮ ਕਰੋ ਆਪਦਾ, ਮੁੜ ਕੇ ਬਈ ਘਾਟੇ ਨਾਲੋਂ ਹਨਾ ਆਹੀ ਆਪਾਂ ਪੈਸੇ ਬਈ ਹਰੇਕ ਨੇ ਗਰੀਬ ਬੰਦਾ ਹੀ ਕਰਦਾ ਇਹਨੂੰ ਜਾਂ ਆਪਣਾ ਮੱਧ ਸ਼੍ਰੇਣੀ ਵਾਲਾ ਕਰਦਾ, ਉਹ ਲੱਖ ਦੋ ਲੱਖ ਰੁਪਈਆ ਫੜ ਕੇ ਉਹਨੇ ਬੱਕਰੀਆਂ ਤੇ ਲਾਉਣਾ ਹੁੰਦਾ, ਉਹ ਵਿਚਾਰਾ ਸਾਲ 'ਚ ਹੀ ਉਹ ਬਈ ਖੂੰਜੇ ਲੱਗ ਜਾਂਦਾ। ਠੀਕ ਹੈ, ਸਿੱਖ ਕੇ ਕਰੋ, ਜਿੰਨਾ ਚਿਰ ਤੁਹਾਨੂੰ ਬੱਕਰੀ ਦੀ ਨਸਲ ਬਾਰੇ ਨਹੀਂ ਪਤਾ ਲੱਗਦਾ, ਰੇਟ ਦਾ ਨਹੀਂ ਪਤਾ ਲੱਗਦਾ, ਮਾਰਕੀਟ ਦਾ ਨਹੀਂ ਪਤਾ ਲੱਗਦਾ, ਓਨਾ ਚਿਰ ਨਾ ਬਈ ਬੱਕਰੀਆਂ।
ਇਹ ਬੱਕਰੀ ਦਾ ਰੇਟ ਕਿੰਨਾ ਹੁੰਦਾ ਯਾਰ, ਮੰਨ ਲਾ ਵੀ ਇਹ ਕਿੱਥੋਂ ਤੋਂ?
ਰੇਟ ਬਈ ਇਹਦਾ ਕੋਈ ਨਹੀਂਗਾ, ਰੇਟ ਇਹਦੀ ਉਮਰ ਨਾਲ ਬਣਦਾ, ਇਹਦੀ ਕੁਆਲਿਟੀ ਨਾਲ, ਇਹਦੇ ਸੋਹਣੇਪਣ ਨਾਲ ਬਣਦਾ। ਇਹਦੀ ਹੁਣ ਮੌਕੇ ਤੇ ਉਹੀ ਬੱਕਰੀ ਜੇ ਦੋ ਮਹੀਨਿਆਂ ਦੀ ਮਹੀਨੇ ਦੀ ਗੱਭਣ ਹੈ, ਠੀਕ ਹੈ, ਉਹਦਾ ਰੇਟ ਉਹ ਜਾਊ, ਜੇ ਉਹ ਚਾਰ ਮਹੀਨੇ ਦੀ ਗੱਭਣ ਜਾਂ ਸੂਪੀ, ਉਹਦਾ ਚਾਰ ਪੰਜ ਹਜ਼ਾਰ ਰੁਪਈਆ ਬਈ ਵੱਧ ਹੋਊਗਾ।
ਹੂੰ ਹੂੰ
ਇਹ ਕੰਡੀਸ਼ਨਾਂ ਤੇ ਹੁੰਦਾ ਬਈ ਰੇਟ। ਇਹ 'ਚ ਬੰਦੇ ਸਾਰੇ ਆਏ, ਹੁਣ ਆਪਾਂ ਬੱਕਰੀਆਂ ਦਿਖਾਵਾਂਗੇ ਵੀਡੀਓ 'ਚ, ਲੋਕਾਂ ਭਾਦੀ ਤਾਂ ਸਾਰੀਆਂ ਇੱਕੋ ਜਿਹੀਆਂ ਬੱਕਰੀਆਂ, ਪਰ ਇਹਨਾਂ ਦੇ ਵਿੱਚ ਬਹੁਤ ਫਰਕ ਹੁੰਦਾ ਅੱਡੋ ਅੱਡ ਬਈ, ਨਸਲ ਦਾ ਫਰਕ ਹੁੰਦਾ, ਇਹਨਾਂ ਦੇ ਆਪ ਵਿੱਚ ਇੱਕੋ ਨਸਲ ਦਾ ਵੀ ਫਰਕ ਹੁੰਦਾ ਬਈ, ਚੰਗੇ ਰਵੇ ਦੀ ਬੱਕਰੀ ਹੋਵੇ, ਬਲੱਡ ਲਾਈਨ ਦਾ ਫਰਕ ਹੁੰਦਾ, ਬਹੁਤ ਕੁਝ ਹੁੰਦਾ ਬਈ ਇਹ 'ਚ।
ਹੂੰ ਤੇ ਮੰਨ ਲਓ ਜਿਵੇਂ ਤੁਸੀਂ ਰੱਖੀਆਂ ਬੱਕਰੀਆਂ, ਤੁਸੀਂ ਕਹਿੰਦਾ ਸੱਤ ਅੱਠ ਸਾਲ ਹੋ ਗਏ ਹਨਾ, ਇੱਕ ਨਵਾਂ ਬੰਦਾ ਨਵਾਂ ਰੱਖਦਾ, ਉਹਨੂੰ ਪਹਿਲਾਂ ਤਾਂ ਸਾਰਾ ਸਿਸਟਮ ਜਿਹਾ ਤਿਆਰ ਕਰਨ ਤੇ ਹੁੰਦਾ, ਫਿਰ ਨਾ ਬਿਮਾਰੀ ਬਹੁਤ ਪੈਂਦੀ ਹੈ।
ਹਾਂਜੀ।
ਕਈ ਬੰਦੇ ਦਾ ਮੈਂ ਦੇਖਿਆ ਬੱਕਰੀਆਂ ਰੱਖੀਆਂ ਤਾਂ ਉਹਨਾਂ ਦਾ ਦਸ ਤੋਂ ਚਾਰ ਪੰਜ ਬੱਕਰੀਆਂ ਦਾ ਵਿਚਾਰੀਆਂ ਵੈਸੇ ਹੀ ਬੜਕੀਆਂ।
ਹਾਂ ਬਈ, ਐਡਾ ਤਾਮ ਜਾਮ ਪਾਉਣ ਦੀ ਲੋੜ ਨਹੀਂ ਜਿਹੜੇ ਬੰਦੇ ਨੇ, ਇਹ ਤਾਂ ਮੈਂ ਸਾਲ ਕੁ ਦਾ ਹੀ ਪਾਇਆ ਇੱਥੇ, ਚਲੋ ਟ੍ਰੇਨਿੰਗ ਹੁੰਦੀ ਸੀਗੀ ਇੱਥੇ, ਪ੍ਰੋਪਰ ਡੈਮੋ ਦੇਣਾ ਪੈਂਦਾ ਸੀ ਸਾਨੂੰ।
ਹੂੰ ਹੂੰ
ਮੈਂ ਬਈ ਛੇ ਸਾਲ ਸੱਤ ਸਾਲ ਆਲ ਇੰਡੀਆ 'ਚ ਬੱਕਰੀਆਂ ਭੇਜੀਆਂ ਆਪਣੇ ਘਰੋਂ ਹੀ, ਪੁਰਾਣੇ ਦਰਵਾਜ਼ਿਆਂ 'ਚੋਂ, ਕੋਈ ਐਡੇ ਵੱਡੇ, ਕਿਉਂਕਿ ਬਈ ਸ਼ੈੱਡਾਂ ਨੇ ਆਪਾਂ ਨੂੰ ਇਨਕਮ ਨਹੀਂ ਦੇਣੀ, ਇੱਟਾਂ ਨੇ ਇਨਕਮ ਨਹੀਂ ਦੇਣੀ, ਆਪਾਂ ਨੂੰ ਬੱਕਰੀਆਂ ਨੇ ਦੇਣੀ ਆ। ਜਾਨਵਰ ਚੰਗਾ ਪਾਓ, ਜਿੱਥੇ ਪੰਜ ਪਾਉਣੇ ਇੱਕ ਪਾ ਲਓ, ਪੂਰਾ ਚੰਗਾ ਜਾਨਵਰ ਪਾਓ, ਇੱਕ ਤੋਂ ਵੀ ਕੰਮ ਚੱਲ ਪੈਂਦਾ ਬੱਕਰੀਆਂ ਦਾ। ਬਾਕੀ ਇਹਨੂੰ ਗਰੀਬ ਤੋਂ ਗਰੀਬ ਬੰਦਾ ਵੀ ਚਲਾ ਸਕਦਾ, ਇਹਨੂੰ ਅਮੀਰ ਤੋਂ ਅਮੀਰ ਬੰਦਾ ਵੀ। ਤੇ ਜਿਹੜੀ ਬਿਮਾਰੀ ਵਾਲੀ ਗੱਲ ਕਰੀ, ਇਹ ਬੱਕਰੀ ਬਿਮਾਰ ਨਹੀਂ ਹੁੰਦੀ ਬਈ, ਇਹਨੂੰ ਆਪਾਂ ਆਪਦੇ ਹੱਥੀਂ ਕਰਾਂਗੇ। ਜੇ ਬਿਮਾਰੀ ਲਿਆਵਾਂਗੇ, ਵਾਇਰਸ ਲਿਆਵਾਂਗੇ, ਉਹ ਆਪਾਂ ਆਪ ਲਿਆਵਾਂਗੇ farm 'ਚ, ਇਹਨੂੰ ਵੱਧ ਘੱਟ ਖਵਾ ਕੇ ਆਪਾਂ ਬਿਮਾਰ ਕਰਾਂਗੇ, ਨਹੀਂ ਬੱਕਰੀ ਬਈ ਸਾਰੀ ਉਮਰ ਬਿਮਾਰ ਨਹੀਂ ਹੁੰਦੀ।
ਮਤਲਬ ਤੁਸੀਂ ਕਹਿਣਾ ਵੀ ਇਹਦਾ ਸਾਰਾ ਦਾ ਸਾਰਾ ਸਿਸਟਮ ਹੁੰਦਾ ਪ੍ਰੋਪਰ ਵੀ ਆਹੀ ਖਾਣਾ ਤੇ ਆਹੀ ਪੀਣਾ।
ਹਾਂ, ਆਹੀ ਖਾਣਾ। ਹੁਣ ਜਿਵੇਂ ਰੁੱਤ ਹੁਣ ਚੇਂਜ ਹੁੰਦੀ ਹੈ ਬਈ, ਠੀਕ ਹੈ, ਹੁਣ ਠੰਡ ਆਊਗੀ, ਹੁਣ ਬਿਮਾਰ ਹੋਣਗੀਆਂ, ਉਦੋਂ ਆਪਾਂ ਸਾਰਾ ਬਈ ਇਹਦਾ ਰੱਖ ਰਖਾਵ ਸਹੀ ਕਰ ਲਿਆ, ਫੀਡ ਦੇ ਵਿੱਚ ਬਦਲਾਅ ਹੋਊਗਾ ਬਈ, ਉਦੋਂ ਆਪਾਂ ਇੱਕ ਇਹਦੀਆਂ ਵੈਕਸੀਨਾਂ ਆਉਂਦੀਆਂ, ਵਾਇਰਸ ਹੁੰਦੇ ਇਹ 'ਚ ਵੈਕਸੀਨ ਹੁੰਦੀ ਜਿਵੇਂ ਮੱਝਾਂ ਗਾਂਆਂ ਦੀ ਹੁੰਦੀ ਹੈ, P P R, F M D, E T, ਉਹ ਬਈ ਕੋਈ ਵੀ ਨਹੀਂ ਕਰਦਾ, ਉਹ ਛੇਤੀ ਮਿਲਦੀਆਂ ਹੀ ਨਹੀਂ।
ਹੂੰ
ਉਹ ਵੀ ਸਰਕਾਰ ਨੂੰ ਚਾਹੀਦਾ ਬਈ ਉਹ ਵੈਕਸੀਨਾਂ ਆਪਣੇ ਸਾਰੇ ਸਰਕਾਰੀ ਹਸਪੀਟਲਾਂ 'ਚ ਵਾਧੂ ਹੋਣ, ਭਲਾਂ ਦੀ ਪੈਸੇ ਦੁੱਗਣੇ ਲੈ ਲੈਣ। ਹੁਣ ਸਾਨੂੰ ਮਾਨਸਿਓ ਰਾਮਿਓ ਜਾ ਕੇ ਲਿਆਉਣੀ ਪੈਂਦੀ, ਉਹ ਇੱਕ ਹੀ ਮੈਡੀਕਲ ਰੱਖਦਾ, ਉਹ ਫਰਿੱਜ 'ਚ ਲਿਆ ਬਰਫ਼ 'ਚ ਰੱਖਣੀ ਪੈਂਦੀ ਆ ਮੰਨ ਲਾ।
ਨਹੀਂ, ਇੱਕ ਗੱਲ ਆ ਵੀ ਜਿਹੜੀ ਮਗਰ ਚੀਜ਼ਾਂ ਮਗਰ ਲੋਕ ਪੈ ਗਏ ਤਾਂ ਉਹਦੇ ਮਗਰ ਪੈਂਦਾ, ਬੱਕਰੀਆਂ ਮਗਰ ਹੁਣ ਮੈਨੂੰ ਲੱਗਦਾ ਪਏ ਆ ਤੇ ਹੁਣ ਘਟ ਗਏ ਫਿਰ ਦੁਬਾਰਾ।
ਹੁਣ ਘਟ ਗਏ ਬਾਈ, ਇਹਦਾ ਸਾਲ ਦੋ ਸਾਲ ਪੂਰਾ ਇਹ ਕੰਮ ਚੱਲਿਆ ਟ੍ਰੈਂਡ ਇਹਦਾ, ਠੀਕ ਹੈ।
ਅੱਛਾ।
ਉਹ ਹੁਣ ਠੰਡੇ ਹੁੰਦੇ, ਹੁਣ ਮੁਰਗੀਆਂ ਵੰਨੀ ਸੀਗੇ ਤੇ ਹੁਣ ਦੁਬਾਰੇ ਫੇਰ ਸੂਰਾਂ ਵੰਨੀ, ਇਹ ਬਈ ਆਈ ਜਾਂਦਾ, ਠੀਕ ਹੈ। ਪਰ ਤੁਸੀਂ ਜਿਹੜੀ ਚੱਲਦੀ ਸਕੀਮ 'ਚ ਹਿੱਸਾ ਨਹੀਂ ਲੈਣਾ, ਠੀਕ ਹੈ। ਜਿਵੇਂ ਕੜਕਨਾਥ ਆ ਗਿਆ, ਪਪੂਲਰ ਆ ਗਏ, ਸਪੈਦੇ ਆ ਗਏ, ਉਹ ਕੰਮ 'ਚ ਨਹੀਂ। ਇਹ ਬੱਕਰੀਆਂ ਦਾ ਬਈ ਇਹ ਸਦੀਆਂ ਤੋਂ ਹੈ, ਇਹ ਪੀਰ ਪੈਗੰਬਰਾਂ ਨੇ ਚਾਰੀਆਂ, ਮਹਾਤਮਾ ਗਾਂਧੀ ਵਰਗੇ ਦਾ ਦੁੱਧ ਪੀਂਦੇ ਰਹੇ ਆ, ਠੀਕ ਹੈ। ਇਹਦੀ ਮਾਰਕੀਟ ਹਮੇਸ਼ਾ ਰਹਿਣੀ ਆ ਬਾਈ, ਠੀਕ ਹੈ।
ਹੂੰ।
ਇਹ ਆਪਣਾ ਹਾਂ ਉਹ ਠੰਡਾ ਹੋ ਗਿਆ ਕੰਮ, ਪਰ ਮਾਰਕੀਟ ਵੱਲੋਂ ਨਹੀਂ ਬਈ ਠੰਡਾ ਹੁੰਦਾ।
ਨਹੀਂ, ਇੱਕ ਗੱਲ ਹੈ, ਚੱਲ ਬੱਕਰੀਆਂ ਤੋਂ ਯਾਦ ਆ ਯਾਰ, ਜਿਵੇਂ ਮਤਲਬ ਇੱਕ punjabi ਬੰਦੇ ਜਿਹੜਾ ਕੰਮ ਕਰਦੇ ਆ ਹਨਾ, ਫੇਲ ਕਰਦੇ ਆ, ਜਿਵੇਂ ਮੱਕੀ ਮਗਰ ਪਏ ਤਾਂ ਮੱਕੀ ਵਾਲਾ ਜਿੰਨਾ ਚਿਰ ਨਹੀਂ ਹਨਾ ਨਿਬੜਿਆ, ਬੱਕਰੀਆਂ ਮਗਰ ਪਏ ਜਾਂ ਤੂੰ ਪਪੂਲਰਾਂ ਮਗਰ ਪਏ, ਸਪੈਦਿਆਂ ਮਗਰ ਪਏ, ਉਦੋਂ ਪਹਿਲਾਂ ਫਿਰ ਬਾਹਰ ਜਾਣ ਵਾਲੇ ਮਗਰ ਪਏ।
ਹਾਂਜੀ, ਫਿਰ ਹਾਂ
ਇਹ ਯਾਰ ਫਿਰ ਇਹ ਕੀ ਸਾਡੀ ਨਸਲ ਕੀ ਹੈ? ਚਲ ਬੱਕਰੀਆਂ ਤੋਂ।
ਆਪਣੀ ਬਈ ਇਹ ਹੁੰਦੀ ਆ ਭੇਡ ਚਾਲ, ਠੀਕ ਹੈ। ਇੱਕ ਬਈ ਹੁਣ ਹਰੇਕ ਨੂੰ ਪੈਸੇ ਦੀ ਲੋੜ ਹੈ, ਹਰੇਕ ਦੇ ਬਈ ਕਮੇਟੀਆਂ ਚੱਕੀਆਂ, ਹਰੇਕ ਦੇ ਲੋਨ ਹੈ, ਕਿਸ਼ਤਾਂ ਭਰਨੀਆਂ, ਅਗਲਾ ਪੂਰਾ ਬਈ ਤੜਫਿਆ ਪਿਆ ਹਰੇਕ ਬੰਦਾ। ਚਾਰ ਪੰਜ ਕਿੱਲਿਆਂ ਤੱਕ ਜ਼ਿਮੀਂਦਾਰ ਜਾਂ ਬੇਜ਼ਮੀਨੇ, ਉਹ ਤਾਂ ਵਿਚਾਰਿਆਂ ਨੇ ਤੜਫਣਾ ਹੀ ਹੈ ਹਨਾ। ਹਰੇਕ ਨੂੰ ਹੁੰਦਾ ਯਾਰ ਮੇਰਾ ਕੰਮ ਆਹ ਚੱਲ ਪਏ, ਆਹ ਚੱਲ ਪਏ। ਉਹ ਹੱਥ ਪੈਰ ਤਾਂ ਮਾਰਦਾ ਵਿਚਾਰਾ ਤਰਲੇ ਨੂੰ ਆਪਦਾ ਕੋਈ ਚਾਰ ਪੈਸੇ ਬਣ ਜਾਣ, ਠੀਕ ਹੈ। ਪਰ ਉਹ ਬਈ ਸ਼ਾਰਟਕੱਟ ਅਪਣਾਉਂਦਾ ਬਈ ਛੇ ਮਹੀਨਿਆਂ ਦੇ ਵਿੱਚ ਜਾਂ ਦਿਨੋਂ ਦਿਨ ਜਾਂ ਰਾਤੋਂ ਰਾਤ ਆਪਾਂ ਅਮੀਰ ਬਣ ਜਾਈਏ, ਉਹ ਕੰਮ ਨਹੀਂ ਗਾ ਬਈ। ਇਹ ਬੱਕਰੀਆਂ ਘੱਟੋ ਘੱਟ ਦੋ ਤੋਂ ਤਿੰਨ ਸਾਲ ਲੈਂਦੀਆਂ ਜੇ ਆਪਾਂ farm ਸੈੱਟਅਪ ਕਰਨਾ। ਖਰਚਾ ਹੀ ਛੇ ਮਹੀਨਿਆਂ ਤੋਂ ਕੱਢਣ ਲੱਗ ਜਾਣਗੀਆਂ ਆਪਦੀਆਂ, ਤੁਹਾਡੀ ਜੇਬ ਚੋਂ ਨਹੀਂ ਪੈਸੇ ਲਵਾਉਣਗੀਆਂ, ਪਰ ਤੁਹਾਨੂੰ ਸੈਟਿੰਗ ਕਰਨੀ ਆਉਣੀ ਚਾਹੀਦੀ ਹੈ।
ਹੂੰ
ਅਤੇ ਬਾਕੀ ਆਪਣੇ ਬਈ ਆਹੀ ਸੋਸ਼ਲ ਮੀਡੀਆ 'ਤੇ ਬਾਹਲਾ ਵਿਸ਼ਵਾਸ ਕਰਦੇ ਆ ਬੰਦੇ ਨੂੰ ਪਰਖਦੇ। ਤੁਸੀਂ ਹੁਣ ਵੀਡੀਓ, ਤੁਹਾਡਾ ਤਾਂ ਬਣਦਾ ਫਰਜ਼ ਬਈ ਮੇਰੀ ਵੀਡੀਓ ਪਾਤੀ ਚਲਾਤੀ ਹੈ ਨਾ, ਤੁਹਾਨੂੰ ਕੀ ਪਤਾ ਮੈਂ ਇੱਥੇ ਫਰਾਡ ਕਰੀ ਜਾਂਦਾ ਜਾਂ ਮੈਂ ਘਾਟਾ ਵਾਧਾ ਕਰੀ ਜਾਂਦਾ, ਠੀਕ ਹੈ। ਬੰਦੇ ਦਾ ਆਸੇ ਪਾਸੇ ਪਤਾ ਕਰੋ, ਜੇ ਉਹ ਬੱਕਰੀਆਂ ਦਾ ਉਹਨੂੰ ਬੱਕਰੀਆਂ ਵਾਲਿਆਂ ਨੂੰ ਮਾਰਕੀਟ 'ਚੋਂ ਆਸੇ ਪਾਸੇ ਲੋਕਾਂ ਤੋਂ ਪਤਾ ਕਰੋ, ਠੀਕ ਹੈ।
ਹੂੰ
ਉਹਦੇ ਥੱਲੇ ਕਮੈਂਟ ਪੜ੍ਹੋ, ਸਾਰਾ ਕੁਛ ਕਰੋ, ਉਹਦੇ ਬਾਰੇ ਰਿਸਰਚ ਕਰੋ, ਫੇਰ ਜਾ ਕੇ ਬੰਦੇ 'ਤੇ ਵਿਸ਼ਵਾਸ ਕਰੋ।
ਹੂੰ
ਆਪਣੇ ਬਈ ਕਾਸੇ ਦੀ ਮਰਜ਼ੀ ਆਪਾਂ ਐਡ ਕਰ ਦਈਏ ਫੋਨ 'ਤੇ, ਨਾਲ ਦੀ ਨਾਲ ਫਟਾਫਟ ਬੁਕਿੰਗ ਕਰ ਦਿੰਦੇ ਆ, ਠੀਕ ਹੈ।
ਹੂੰ
ਆਹ ਚੀਜ਼ ਹੈ। ਮੈਂ ਹੁਣ ਜਿਹੜੀ ਵੀ ਕੋਈ ਬੱਕਰੀ ਦਿੰਦਾ ਸਾਰੀ ਗਾਰੰਟੀ ਨਾਲ ਦਿੰਦਾ ਇੱਥੋਂ, ਬਈ ਆਹ ਗਾਰੰਟੀਆਂ, ਜਦੋਂ ਵਾਪਸ ਵੀ ਮੋੜਨੀ ਆ ਮੋੜ ਜੀ, ਕਦੋਂ ਮਰਜ਼ੀ ਮੋੜ ਜੀ, ਪਰ ਆਹ ਚੀਜ਼ ਇੱਦੋਂ ਘਟਣੀ ਨਹੀਂ ਚਾਹੀਦੀ।
ਹੂੰ ਹੂੰ
ਇਹ ਨਾ ਹੋਵੇ ਇਕੱਲੇ ਹੱਡ ਬਣਾ ਕੇ ਮੈਨੂੰ ਕਹਿ ਦੇ ਬਈ ਵੀਹ ਹਜ਼ਾਰ ਦੇ ਦਿੱਤੇ ਵੀਹ ਦੀ ਮੋੜ।
ਹੂੰ
ਆਪਾਂ ਉਹਨਾਂ ਤੋਂ ਬੱਚੇ ਵੀ ਵਾਪਸ ਲੈਂਦੇ ਹਾਂ, ਆਪਣੇ ਕੋਲ ਬਰੀਡਰ ਚੰਗੇ ਰੱਖੇ ਆ, ਬਰੀਡਰ ਦੇ ਸਿਰ 'ਤੇ ਬਹੁਤ ਕੁਛ ਹੁੰਦਾ ਬਈ ਇਹ।
ਹੂੰ।
ਪਰ ਰਾਤੋਂ ਰਾਤ ਹੋਣ ਵਾਲਾ ਬਈ ਕੰਮ ਨਹੀਂ। ਜਿਵੇਂ ਆਪਾਂ ਬੱਕਰੀਆਂ ਵੇਲੇ ਕਰੋੜਾਂ ਰੁਪਈਆ ਕਮਾ ਲਓ, ਹੁਣ ਲੋਨ ਦਾ ਸਿਸਟਮ ਚੱਲਿਆ ਹੈ ਨਾ, ਆਪਾਂ ਵੀ ਫਾਈਲ ਭਰਾਉਂਦੇ ਆ, ਟ੍ਰੇਨਿੰਗ ਦਿੰਦੇ ਆ, ਪਰ ਕਈ ਲੋਨ ਦੇ ਮਾਰੇ ਹੀ ਆਉਂਦੇ ਆ ਬਈ ਸਪੈਸ਼ਲੀ, ਉਹ ਫਿਰ ਬੰਦਾ ਬਈ ਕਿੱਥੋਂ ਕਾਮਯਾਬ ਹੋ ਜਾਊਗਾ।
ਨਹੀਂ, ਆਪਣੇ ਪੰਜ ਉਹਨਾਂ ਨੂੰ ਲੋਨ ਮਿਲ ਜਾਏ ਇੱਕ ਵਾਰੀ।
ਹਾਂ ਹੁਣ ਲੋਨ ਚੱਲ ਮੈਂ ਨਹੀਂ ਕਹਿੰਦਾ, ਨੌਜਵਾਨਾਂ ਨੂੰ ਲੋੜ ਆ, ਹੁਣ ਜਦੋਂ ਉਮਰ ਹੈਗੀ ਆ ਕੰਮ ਕਰ ਸਕਦੇ, ਪੈਸੇ ਹੈ ਨਹੀਂ, ਲੋਨ ਲਓ, ਪਰ ਉਹਨੂੰ ਸਹੀ ਵਰਤੋ, ਉਹ ਕੰਮ 'ਤੇ ਹੀ ਵਰਤੋ। ਉਦੋਂ ਪਹਿਲਾਂ ਤੁਹਾਡੇ ਕੋਲ ਤਜਰਬਾ ਹੋਣਾ ਚਾਹੀਦਾ ਲੋਨ ਲੈਣ ਤੋਂ ਵੀ।
ਹੂੰ।
ਜੇ ਤੁਸੀਂ ਜਾਨਵਰ ਬੱਕਰੀਆਂ ਹੀ ਮਾਰਨੀਆਂ, ਲੋਨ ਦੀਆਂ ਕਿਸ਼ਤਾਂ ਤਾਂ ਬਈ ਭਰਨੀਆਂ ਹੀ ਹੈ, ਜਿਹੜੀ ਚੱਲ ਸਬਸਿਡੀ ਦੇਣੀ ਉਹ ਤਾਂ ਦੇਣੀ ਦੇਣੀ ਹੈ, ਪਰ ਸਬਸਿਡੀ ਜੇ ਪੰਜਾਹ ਪਰਸੈਂਟ ਦਿੱਤੀ ਹੈ, ਆਪਾਂ ਤੋਂ ਸੌ ਪਰਸੈਂਟ ਲੈ ਕੇ ਨੁਕਸਾਨ ਹੋਊਗਾ ਆਪਣਾ।
ਹਾਂ। ਕਿਆ ਕਿੰਨੇ ਚਿਰ ਦੀ ਟ੍ਰੇਨਿੰਗ ਹੁੰਦੀ ਹੈ ਤੁਹਾਡੀ?
ਇਹ ਟ੍ਰੇਨਿੰਗ ਬਈ ਆਪਣੀ ਹਰ ਮਹੀਨੇ ਹੁੰਦੀ ਹੈ ਇੱਥੇ ਅਤੇ ਦੋ ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ। ਹਾਂ, ਆਪਾਂ ਛੇ ਸੱਤ ਸੌ ਬੰਦੇ ਨੂੰ ਟ੍ਰੇਨਿੰਗ ਦੇਤੀ, ਜਿਹਦੇ ਵਿੱਚੋਂ ਜਿੰਨਾ ਵੀ ਬੰਦਿਆਂ ਨੇ ਆਪਦੇ ਬੇਸ 'ਤੇ farm ਸ਼ੁਰੂ ਕੀਤੇ ਆ, ਆਪਾਂ ਤੋਂ ਪੁੱਛ ਕੇ ਕੀਤੇ ਆ, ਠੀਕ ਹੈ, ਸਾਰੇ ਕਾਮਯਾਬ ਆ ਬਈ ਉਹ।
ਦੋ ਦਿਨਾਂ 'ਚ ਸਾਰਾ ਬੰਦਾ? ਹੂੰ ਹੂੰ
ਅਤੇ ਕਈ ਜਿਹੜੇ ਮੰਨ ਲਾ ਆਈ ਇਕੱਲੇ ਸਵਾਦ ਲੈਣ ਸੀ ਜਾਂ ਲੋਨ ਦੇ ਚੱਕਰ 'ਚ ਜਾਂ ਕਿਵੇਂ ਵੀ ਆ, ਉਹ ਫਿਰ ਉਵੇਂ ਹਜੇ ਉਵੇਂ ਹੀ ਬੈਠੇ ਆ ਉਹ।
ਫਿਰ ਉਹ ਦੋ ਦਿਨ ਰਹਿ- ਰਹਿਣ ਰੂਣ ਦਾ ਇੱਥੇ ਕਰਦੇ ਸਰ?
ਰਹਿਣ ਦਾ ਹਾਂ ਬਈ ਪੂਰਾ ਪ੍ਰਬੰਧ ਹੁੰਦਾ, ਰੋਟੀ ਪਾਣੀ ਦਾ, ਅਤੇ ਸੈਂਟਰ ਗੌਰਮੈਂਟ ਤੋਂ ਅਪਰੂਵਡ ਸਰਟੀਫਿਕੇਟ, ਹਰੇਕ ਸਟੇਟ ਦਾ ਬੰਦਾ ਆਉਂਦਾ ਬਈ ਆਪਣੇ ਕੋਲ ਇੱਥੇ ਟ੍ਰੇਨਿੰਗ ਸਿੱਖ ਕੇ ਕੰਮ ਕਰਕੇ ਫਿਰ ਪੂਰਾ ਉਹਨੂੰ ਤਸੱਲੀ।
ਹੂੰ
ਡਾਕਟਰਾਂ ਦੀ ਟੀਮ ਆਉਂਦੀ ਆ ਆਪਣੀ, ਮੁੰਡਿਆਂ ਨੇ ਮਥੁਰਾ ਤੋਂ ਟ੍ਰੇਨਿੰਗ ਕੀਤੀ ਹੈ, ਏਸ਼ੀਆ ਦਾ ਸਭ ਤੋਂ ਵੱਡਾ ਰਿਸਰਚ ਸੈਂਟਰ ਆ ਬੱਕਰੀਆਂ ਦਾ, ਉੱਥੋਂ ਟ੍ਰੇਨਿੰਗ ਲਈ ਉਹਨਾਂ ਨੇ, ਸੱਤ ਅੱਠ ਸਾਲਾਂ ਦਾ ਉਹਨਾਂ ਦਾ ਤਜਰਬਾ ਹੈ।
ਹੂੰ ਹੂੰ
ਹੁਣ ਕਈ ਭਰਾ ਕਹਿੰਦੇ ਆ ਸਰਕਾਰੀ, ਆਪਾਂ ਥੋੜ੍ਹੀ ਜਿਹੀ ਪੇਡ ਕਰਦੇ ਹਾਂ ਟ੍ਰੇਨਿੰਗ, ਠੀਕ ਹੈ, ਕਿਉਂਕਿ ਬਈ ਫਰੀ ਦਾ ਅੱਜ ਕੱਲ੍ਹ ਟਾਈਮ ਹੈ ਨਹੀਂ ਗਾ, ਫਰੀ ਨੂੰ ਅਗਲਾ ਅਹਿਮੀਅਤ ਨਹੀਂ ਦਿੰਦਾ ਕੋਈ ਵੀ ਕੰਮ ਆ ਭਲਾਂ ਦੀ, ਠੀਕ ਹੈ।
ਹੂੰ ਹੂੰ
ਅਤੇ ਇਹਦਾ ਇਹ ਸਿਸਟਮ ਹੈ, ਸਰਕਾਰੀ ਹੁਣ ਫਰੀ ਹੁੰਦੀ ਹੈ ਟ੍ਰੇਨਿੰਗ, ਪਰ ਉਹ ਸਾਲ ਦੇ ਵਿੱਚ ਬਹੁਤ ਘੱਟ ਹੁੰਦੀ ਹੈ ਅਤੇ ਉਹ ਮੈਡੀਸਨ ਬਾਰੇ ਦੱਸ ਦਿੰਦੇ ਆ, ਪਰ ਜਿਹੜੀ ਮਾਰਕੀਟ ਦਾ ਇਹ ਤਾਂ ਸਾਨੂੰ ਪਤਾ ਬਈ ਅਸੀਂ ਘਾਟੇ ਖਾਧੇ ਆ, ਚ ਪੰਜ ਪੰਜ ਲੱਖ ਦਾ ਵੀ ਘਾਟਾ ਖਾਧਾ ਅਸੀਂ ਅੱਠ ਸਾਲਾਂ 'ਚ, ਸਾਡੀਆਂ ਮਰੀਆਂ ਵੀ ਹੈ, ਜਿਉਂਦੀਆਂ ਵੀ ਹੋਈਆਂ, ਡਬਲ ਵੀ ਹੋਈਆਂ, ਮੁਨਾਫਾ ਵੀ ਲਿਆ।
ਹੂੰ
ਅਸੀਂ ਉਹ ਚੀਜ਼ ਹੀ ਆਪਣੇ ਫਾਰਮਰਾਂ ਨੂੰ ਦੱਸਦੇ ਹਾਂ, ਜੇ ਇੱਥੋਂ ਬਈ ਆਹ ਪੰਜ ਚੀਜ਼ਾਂ ਕਰੋਗੇ, ਛੇ ਚੀਜ਼ਾਂ ਕਰੋਗੇ ਸਾਡੀਆਂ ਦੱਸੀਆਂ, ਤੁਸੀਂ ਕਾਮਯਾਬ ਹੈ। ਇੱਕ ਘਾਟਾ ਵੀ ਦੱਸਦੇ ਹਾਂ ਅਤੇ ਵਾਧਾ ਵੀ ਦੱਸਦੇ ਹਾਂ, ਉਹ ਅਗਲੇ ਦੀ ਮਰਜ਼ੀ ਹੈ ਵੀ ਲੈਣਾ ਕਿ ਨਹੀਂ ਲੈਣਾ।
ਨਹੀਂ, ਹੁਣ ਆਪਣਾ ਸਾਰਾ ਜ਼ਿਆਦਾਤਰ ਬੀਟਲ ਹੀ ਚੱਲਦੀ ਹੈ ਨਸਲ ਤੇ ਹੋ-
ਨਹੀਂ ਬਈ, ਬੀਟਲ ਵੀ ਜਿਹੜੀ ਹੁਣ ਸਟਾਲ ਫੀਡ 'ਤੇ ਵਧੀਆ ਬਈ ਸਵਾਲ ਤੇਰਾ, ਸਾਰਿਆਂ ਨੂੰ ਬੀਟਲ ਬਾਰੇ ਪਤਾ ਹੈ, ਸਾਰੇ ਚੈਨਲਾਂ ਨੇ ਬੀਟਲ ਦਾ ਹੀ ਰੌਲਾ ਪਾਇਆ ਸੀ, ਪਰ ਬੀਟਲ ਬਈ ਕਾਮਯਾਬ ਨਹੀਂ ਹੋਈ ਆਪਣੇ ਜਿਹੜੇ ਬੰਦੇ ਘਰੇ ਰੱਖਦੇ ਆ।
ਹੂੰ ਹੂੰ
ਇਹ ਫੇਲ ਸੌਦਾ ਹੋ ਗਿਆ ਬੀਟਲ ਦਾ। ਇਹ ਬੱਕਰੀ ਖਰਚਾ ਬਹੁਤ ਖਾਂਦੀ ਆ ਅਤੇ ਬਹੁਤ ਮੰਨ ਲਾ ਇਹਦਾ ਹੈਗਾ ਰੱਖ ਰਖਾ।
ਅੱਛਾ।
ਹੁਣ ਮੈਂ ਕੀ ਕਰਿਆ, ਨਾਲ ਬਰਬਰੀ ਰੱਖੀ ਆ, ਪਹਾੜੀ ਬੱਕਰੀ। ਇਹ ਥੋੜ੍ਹਾ ਛੋਟਾ ਸਿਸਟਮ ਹੈਗਾ ਆਪਣਾ ਇਹਦੇ, ਇਹ ਵਧੀਆ ਕਾਮਯਾਬ ਜਿਹੜੇ ਨੇ ਘਰੇ ਰੱਖਣੀ ਹੈ।
ਹੂੰ ਹੂੰ
ਜਿਹੜਾ ਹਾਂ ਵੀ ਪੂਰੀ ਮਿਹਨਤ ਕਰ ਸਕਦਾ, ਬਾਹਰ ਚਾਰ ਸਕਦਾ, ਉਹ ਆਪਣੀ ਪੰਜਾਬ ਦੀ ਨਸਲ ਜਿਹੜੀ ਬੀਟਲ ਆ ਸਭ ਤੋਂ ਵਧੀਆ, ਦੁੱਧ ਬਹੁਤ ਆ, ਵਜਨ ਬਹੁਤ ਆ। ਇਹ ਬਈ ਦੁਨੀਆ ਦੀ ਸਭ ਤੋਂ ਵੱਡੀ ਬੱਕਰੀ ਆਪਣੇ ਪੰਜਾਬ ਦੀ।
ਬੀਟਲ।
ਹਾਂ, ਇਹ ਆਪਾਂ ਨੂੰ ਮੰਨ ਲਓ ਮਾਣ ਮਹਿਸੂਸ ਵਾਲੀ ਗੱਲ ਆ ਆਪਣੇ ਪੰਜਾਬ ਦੇ ਲਈ। ਪੰਜਾਬ ਦੀ ਮਿੱਟੀ 'ਚ ਇੰਨੀ ਸ਼ਕਤੀ ਆ ਵੀ ਬੱਕਰੀ ਇੰਨਾ ਦੁੱਧ ਦਿੰਦੀ ਆ, ਇੰਨਾ ਕੱਦ ਕਾਠ ਹੈ, ਬਹੁਤ ਵਧੀਆ ਨਸਲ ਹੈ। ਪਰ ਇਹਦਾ ਰੱਖ ਰਖਾਅ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ, ਮੱਝ ਗਾਂ ਵਾਲਾ ਕੰਮ ਹੀ ਆ ਜਾਂਦਾ।
ਅ, ਤੁਹਾਡੀ ਹੁਣ ਕਦੋਂ ਟ੍ਰੇਨਿੰਗ ਹੈ? ਤੁਸੀਂ ਆਪਦਾ ਨੰਬਰ ਵਗੈਰਾ ਵੀ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਨੇ।
ਹਾਂ, ਹੁਣ ਬਈ ਟ੍ਰੇਨਿੰਗ ਹੈਗੀ ਅਠਾਈ ਉਨੱਤੀ ਦੀ, ਉਹ 'ਚ ਸੀਟਾਂ ਫੁੱਲ ਆ। ਅਗਲੇ ਮਹੀਨੇ ਦੀਆਂ ਆਪਾਂ ਬੋਲ ਦਿਆਂਗੇ, ਡੇਟ ਅਨਾਉਂਸ ਕਰ ਦਿਆਂਗੇ। ਅਤੇ ਨੰਬਰ ਹੈਗਾ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ। ਕਈ ਵਾਰੀ ਵੀਰੇ ਨਾ ਲੱਗੇ ਕਾਲ 'ਤੇ WhatsApp message ਕਰ ਦਿਆ ਕਰੋ ਜੋ ਵੀ ਜਾਣਕਾਰੀ ਲੈਣੀ ਆ। ਜਿਹੜੇ ਭਰਾਵਾਂ ਨੇ ਕੰਮ ਸ਼ੁਰੂ ਕਰਨਾ, ਉਹ ਕਦੋਂ ਵੀ ਫਰੀ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਆ, ਆਪਣੀ ਸਲਾਹ ਲੈ ਸਕਦੇ ਆ। ਚਲੋ ਜਿਹਨੇ ਨਹੀਂ ਟ੍ਰੇਨਿੰਗ ਲੈਣੀ, ਪਰ ਕੰਮ ਜ਼ਰੂਰ ਕਰੋ ਬਾਈ, ਠੀਕ ਹੈ। ਜੇ ਤੁਹਾਡੇ ਕੋਲ ਚਾਰ ਪੈਸੇ ਹੋਣਗੇ, ਇਹ 'ਚ ਬਈ ਗੁਰਪ੍ਰੀਤ ਸ਼ਰਮ ਬਹੁਤ ਮੰਨਦੇ ਆ ਲੋਕ, ਸ਼ਰਮ ਮੰਨਦੇ ਨਹੀਂ, ਬੱਕਰੀਆਂ ਲਾ ਦੇ ਵੀ ਬੱਕਰੀਆਂ ਵਾਲਾ ਕਹਿਣਗੇ, ਠੀਕ ਹੈ, ਭੇਡਾਂ ਵਾਲਾ ਕਹਿਣਗੇ।
ਹੂੰ ਹੂੰ
ਸਾਰਿਆਂ ਨਾਲੋਂ ਵੱਧ ਇਨਕਮ ਆ ਬਈ ਭੇਡਾਂ ਦੇ ਵਿੱਚ, ਠੀਕ ਹੈ।
ਹੂੰ
ਇਹਦੀ ਸ਼ਰਮ ਸ਼ੁਰਮ ਨਾ ਮੰਨੋ, ਇਹ ਆਪਦਾ ਕੰਮ ਕਰੋ, ਕਿਉਂਕਿ ਜਦੋਂ ਤੁਹਾਨੂੰ ਪੈਸੇ ਦੀ ਲੋੜ ਆ ਬਈ ਤੁਹਾਡੀ ਆਪਦੀ ਜੇਬ ਕੰਮ ਕਰੂਗੀ, ਠੀਕ ਹੈ। ਦੂਜੇ ਨੇ ਤਾਂ ਡੇਢ ਰੁਪਈਆ, ਹੁਣ ਤਾਂ ਦੋ ਰੁਪਈਏ ਤਿੰਨ ਰੁਪਈਏ ਵਿਆਜ ਲਾਉਂਦੇ, ਹੁਣ ਰੁਪਈਏ ਡੇਢ ਰੁਪਈਏ ਵਾਲਾ ਟਾਈਮ ਗਿਆ। ਇਹਨੂੰ ਬਈ ਭਾਵੇਂ ਅੱਧੀ ਰਾਤ ਨੂੰ ਵੇਚਦੇ, ਏਡੀ ਤਕੜੀ ਮਾਰਕੀਟ ਹੈ।
ਹੂੰ
ਇਹਦਾ ਉਹ ਨਹੀਂ ਕੰਮ ਬਈ ਸਾਲ ਬਾਅਦ ਇਹ ਫੇਲ ਹੋ ਜੇ, ਦੋ ਸਾਲ, ਇਹ ਬਈ ਸਦੀਆਂ ਤੋਂ, ਵੀਹ ਸਾਲਾਂ ਤੋਂ, ਪੱਚੀਆਂ ਸਾਲਾਂ ਤੋਂ, ਪਤਾ ਨਹੀਂ ਕਦੋਂ ਦਾ ਕੰਮ ਚੱਲਦਾ ਹੁੰਦਾ।
ਹੂੰ
ਇਹਦਾ ਕੀ ਕਾਰਨ ਆ? ਜਿਹੜੇ ਆਪਣੇ ਆਪਣਾ ਹਿੰਦੂ ਰਾਸ਼ਟਰ ਮੰਨ ਲਓ, ਗਾਂ ਨੂੰ ਜਾਂ ਹੋਰ ਪਸ਼ੂ ਨੂੰ ਕੁਰਬਾਨੀ ਨਹੀਂ ਕਰ ਸਕਦਾ ਮੁਸਲਮਾਨ ਭਾਈਚਾਰਾ। ਇਹ ਬਕਰੀਦ ਤੇ ਇਹਦੀ ਕੁਰਬਾਨੀ ਹੁੰਦੀ ਹੈ ਬੱਕਰੇ ਦੀ। ਇਹ ਉਦੋਂ ਸਾਰਾ ਬਈ ਉੱਥੇ ਜਾ ਹੁੰਦਾ, ਇਹਦੀ ਮਾਰਕੀਟ ਤਾਂ ਬਣੀ ਹੈ ਇਹਦੀ। ਇਹਦੇ ਬੱਚੇ ਚੰਗੇ ਵੇਚ ਸਕਦੇ ਜਿਨ੍ਹਾਂ ਨੇ ਨਹੀਂ ਮੀਟ ਤੇ ਕੰਮ ਕਰਨਾ। ਬਹੁਤ ਵਧੀਆ ਬਈ, ਇਹਦਾ ਸਦਾ ਇਹਦਾ ਰਹਿਣਾ ਇਹਦਾ, ਐਂ ਨੀ ਗਾ ਵੀ ਕੜਕਨਾਥ ਆਏ ਜਾਂ ਸਪਾਈ ਦੇ ਪਪੂਲਰ ਉਹ ਆ ਕੇ ਫੇਲ ਹੋ ਗਿਆ, ਹੋਰ ਕੰਮ ਚੱਲ ਪਿਆ। ਇਹ ਜਿਹੜਾ ਬੰਦਾ ਮਿਹਨਤ ਕਰੂ ਫੇਲ ਨਹੀਂ ਹੁੰਦਾ ਇਹ 'ਚ ਬਈ।
ਹੂੰ ਚਲੋ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸੋ ਜੇਕਰ ਭਾਈ ਬਰਾੜ ਬਠਿੰਡੇ ਵਾਲਾ ਨੌਕਰੀ ਦੇ ਨਾਲ ਨਾਲ ਬੱਕਰੀਆਂ ਪਾਲ ਸਕਦਾ, ਤੁਸੀਂ ਵੀ ਕੰਮ ਕਰ ਸਕਦੇ ਹੋ, ਕਿਉਂਕਿ ਕੰਮ ਤੋਂ ਬਿਨਾਂ ਅੱਜ ਕੱਲ੍ਹ ਜ਼ਿੰਦਗੀ ਜਿਉਣਾ ਬਹੁਤ ਔਖਾ, ਕਿਉਂਕਿ ਲੋਕਾਂ ਦੇ ਘਰਾਂ ਦੇ ਖਰਚੇ ਬਹੁਤ ਵਧੇ ਪਏ ਆ, ਠੀਕ ਹੈ, ਤੇ ਆਮਦਨ ਕਿਸੇ ਪਾਸੇ ਨੂੰ। ਸੋ ਇਹ ਇੱਦਾਂ ਦੇ ਜਿਹੜੇ ਆਪਾਂ ਕਹੀਏ ਸਾਈਡ ਬਿਜ਼ਨਸ ਆ, ਇਹਨਾਂ ਨੂੰ ਸਾਨੂੰ ਅਪਣਾਉਣਾ ਚਾਹੀਦਾ। ਸੋ ਇਹਨਾਂ ਨੇ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਬਣੇ ਰਹੋ Gurpreet Kotli Facebook page ਨਾਲ।